ਇਹਨੇ ਬੂਹਾ ਮਾਰ ਕੇ ਨਾ ਇਹਨੂੰ ਰੱਖੋ ਅੰਦਰ ਹੀ।
ਖਲੋ ਜਾ ਹਲੇ।
ਕਿਉਂ?
ਹਲੇ ਧਾਰ ਕੱਢਣੀ ਆ।
ਧਾਰ ਕੱਢੀ ਨਹੀਂ ਕਿਤੇ?
ਮਿਲੀ ਨਹੀਂ ਆ।
ਧਾਰ ਕੱਢ ਕੇ ਤੇ ਆ ਜਾ ਛੇਤੀ ਬੂਹਾ ਮਾਰ ਕੇ। ਆ ਕੱਢ ਲੈ ਧਾਰ, ਚੱਲ। ਲੈਕਚਰ ਨਾ ਸ਼ੋਅ ਕੇ ਬਹਿ ਜੀਂ ਹੁਣ ਇਹਦੇ ਨਾਲ।
ਰੋਟੀ ਲੈ ਕੇ ਆਵਾਂ?
ਮੈਂ ਖਾ ਆਇਆ ਰੋਟੀ।
ਕਿੱਥੋਂ ਖਾ ਆਏ ਰੋਟੀ?
ਲੈ, ਮੈਨੂੰ ਅੱਡੇ ਥੋੜੇ, ਰੋਟੀਆਂ ਵਾਧੂ ਮੈਨੂੰ।
ਰੋਟੀ ਨਹੀਂ, ਕੁਛ ਹੋਰ ਵੀ ਖਾ ਪੀ ਕੇ ਆਏ।
ਤੇ ਰੋਟੀ ਖਾ ਕੇ ਪੀਣਾ ਤੇ ਪੈਂਦਾ ਹੀ ਆ ਪਾਣੀ।
ਪਾਣੀ ਤੇ ਨਹੀਂ ਮੈਨੂੰ ਪੀਤਾ ਲੱਗਣ ਡਿਆ।
ਜ਼ਹਿਰ ਪੀਤਾ?
ਜ਼ਹਿਰ ਵਰਗੀ ਚੀਜ਼ ਪੀਤੀ ਦਿਖਣ ਡਈ ਏ। ਕੀ ਹੂਟੇ ਜਿਹਾ ਵਾਂਗ ਕਰੀ ਜਾਂਦੇ, ਖਾਈ ਜਾਂਦੇ।
ਕਿੱਥੋਂ ਦਿਖਣ ਡਈ ਤੈਨੂੰ?
ਦਿਖਣ ਡਈ ਮੈਨੂੰ।
ਮੈਂ ਸ਼ੀਸ਼ੇ ਦਾ ਬਣਿਆ ਵਾ, ਤੈਨੂੰ ਕਿੱਥੋਂ ਦਿਖਣ ਡਈ ਮੇਰੇ ਅੰਦਰ?
ਤੇ ਹੂਟੇ ਕਾਹਤੋਂ ਲੈਣ ਡੇ? ਕੀ ਹੋਇਆ?
ਹੁਣ ਤੇ ਮੈਨੂੰ ਉਦਾਂ ਹੀ ਅੱਜ ਜੀ ਕਰਨ ਡਿਆ ਸੀ ਤੇ ਭੰਗੂੜਾ ਨਹੀਂ ਲੱਭਾ ਤੇ ਉਦਾਂ ਹੀ ਮੈਂ ਲਈ ਜਾਣ ਡਿਆ।
ਉਦਾਂ ਨਹੀਂ ਲੈਂਦੀ, ਉਦਾਂ ਤਾਂ ਤੁਸੀਂ ਪੀਤੀ ਸੀ ਨਾ, ਤੇ ਮੈਂ ਤੁਹਾਨੂੰ ਮਨਾ ਕਰ ਦਿੱਤਾ ਸੀ, ਚੱਲ ਕੋਈ ਗੱਲ ਨਹੀਂ, ਮਾਫ ਕਰ ਦਿੱਤਾ ਸੀ। ਤੇ ਤੁਸੀਂ ਹੁਣ ਉਹ ਜ਼ਿਆਦਾ ਹੀ ਵੱਧਦੇ ਜਾਂਦੇ ਦਿਨੋਂ ਦਿਨ।
ਮਾਫ ਕਰ ਦਿੱਤਾ ਏ। ਵੱਡੀ ਰਾਜਾ ਭੋਜ, ਤੂੰ ਮੈਨੂੰ ਕੀ ਮਾਫ ਕਰਨਾ?
ਨਹੀਂ ਤੇ ਤੁਸੀਂ ਜ਼ਿੰਦਗੀ ਆਪਣੀ ਬਰਬਾਦ ਕਰਨੀ ਕਰਨੀ, ਨਾਲ ਮੇਰੀ ਵੀ ਕਰਨੀ ਹੈ।
ਮੈਂ ਇਹ ਤੇ ਨਹੀਂ ਪੀਂਦਾ, ਤੂੰ ਕਹਿੰਨੀ ਤੇ ਮੈਂ ਪੀਂਦਾ ਬਣਾਈ, ਤੇ ਫਿਰ ਨਾ ਕਵੀਂ।
ਹਾਏ ਰੱਬਾ, ਕਹਿੰਦੇ ਕਹਿੰਦੇ ਤੇ ਪੀਣ ਤੇ ਡਏ, ਹੋਰ ਕਿੱਦਾਂ ਕਿ ਤੁਸੀਂ ਪੀਣੀ ਆ?
ਤੇਰੇ ਸਿਰ ਚੜ੍ਹ ਕੇ ਪੀਣੀ ਫਿਰ ਮੈਂ।
ਤੇ ਮੈਂ ਤੁਹਾਨੂੰ ਕਾਹਦੀ ਤੰਗੀ ਦੇਣ ਡਈ ਜੇ ਮੇਰੇ ਸਿਰ ਚੜ੍ਹ ਕੇ ਪੀਣੀ ਹੈ?
ਆਹ ਤੰਗੀ ਵਾਲੀ ਗੱਲ ਹੀ ਹੈ, ਜਿੱਦਾਂ ਦੀਆਂ ਗੱਲਾਂ ਕਰਨ ਡਈ।
ਹੱਦ ਹੋ ਗਈ ਦੱਸ ਤੁਹਾਡੇ ਵਾਲੀ।
ਯਾਰ, ਬੰਦੇ ਨੂੰ ਮਿਹਣੇ ਜਦੋਂ ਵੱਜਦੇ ਨਾ ਬੰਦੇ ਨੂੰ, ਫਿਰ ਉਦੋਂ ਬੰਦਾ ਪੀਂਦਾ ਹੀ। ਤੂੰ
ਮੈਂ ਤੇ ਕੋਈ ਮਿਹਣਾ ਨਹੀਂ ਮਾਰਿਆ, ਕੋਈ ਤੁਹਾਨੂੰ ਤੰਗੀ ਨਹੀਂ ਦਿੱਤੀ। ਤੁਸੀਂ ਪਤਾ ਨਹੀਂ ਕਿਹੜੀ ਗੱਲੋਂ ਪੀਣੀ ਸ਼ੁਰੂ ਕਰ ਦਿੱਤੀ ਹੈ।
ਕਦੋਂ ਕੀਤੀ ਹੈ? ਸ਼ੁਰੂ ਕਰਨੀ ਮੈਂ?
ਕੀਤੀ ਹੈ, ਤੁਸੀਂ ਆਪੇ ਹਟਣਾ ਜਾਂ ਦੂਜੀ ਤਰ੍ਹਾਂ ਹਟਣਾ, ਦੱਸ ਦਿਓ।
ਦੂਜੀ ਤਰ੍ਹਾਂ ਮਤਲਬ?
ਮੈਂ ਪਾਪਾ ਜੀ ਨੂੰ ਦੱਸ ਦੇਣਾ ਜੇ।
ਤੇ ਪਾਪਾ ਜੀ ਨੂੰ ਕੀ ਦੱਸੇਗੀ ਜਦੋਂ ਮੈਂ ਪੀਤੀ ਨਹੀਂ? ਤੈਨੂੰ ਲੱਗਣ ਡਿਆ ਪੀਤੀ ਮੈਂ?
ਲੱਗਣ ਡਿਆ, ਤਾਂ ਹੀ ਮੈਂ ਕਹਿਣ ਡਈ ਆ।
ਸੋਫੀ ਆ ਮੈਂ।
ਮੈਨੂੰ ਤਾਂ ਕਿਸੇ ਪਾਸੇ ਤੁਸੀਂ ਸੋਫੀ ਲੱਗਣ ਨਹੀਂ ਡੇ।
ਤੇ ਕਿਹੜਾ ਪਾਸਾ ਪੀਤੀ ਵਾਲਾ ਲੱਗਣ ਡਿਆ ਤੈਨੂੰ?
ਆਵਾਜ਼ ਮਾਰਾਂ ਬਾਬਾ ਜੀ ਨੂੰ?
ਕਿਹੜਾ ਪਾਸਾ ਮੇਰਾ ਬੜਕਾ ਮਾਰਨ ਡਿਆ, ਦੱਸ ਮੈਨੂੰ।
ਸਾਰੇ ਮਾਰਨ ਡੇ ਆ।
ਐਵੇਂ ਹੀ?
ਮੇਰੀ ਮੰਨ ਲਓ, ਤੁਹਾਡੀ ਜ਼ਿੰਦਗੀ ਬਰਬਾਦ ਹੋਣੀ ਹੋਣੀ ਹੈ, ਨਾਲ ਮੇਰੀ ਵੀ ਹੋਣੀ ਹੈ, ਨਾਲ ਆਉਣ ਵਾਲੇ ਬੱਚੇ ਦੀ ਵੀ ਹੋਣੀ ਹੈ, ਤੇ ਸੁਧਰ ਜੋ, ਚੰਗੀ ਗੱਲ ਆ।
ਅੱਗੇ ਤੇ ਮੇਰੀ ਜ਼ਿੰਦਗੀ ਮੈਂ ਨਾ ਬੜੀ ਸਵਰਗ ਆ, ਜਿਹੜੀ ਬਰਬਾਦ ਹੋਣੀ।
ਹੈਗੀ ਆ, ਕੀਤਾ ਤੁਸੀਂ ਕਾਹਦੀ ਟੈਨਸ਼ਨ ਲੈ ਕੇ ਤੇ ਪੀਣ ਡੇ ਪਏ ਜੇ?
ਵਾਧੂ ਟੈਨਸ਼ਨਾਂ ਹੁੰਦੀਆਂ ਬੰਦੇ ਨੂੰ, ਤਾਂ ਮੈਂ ਕਹਿੰਦੀ ਪੀਤੀ ਥੋੜੀ ਹੈ, ਪਰ ਹੁਣ ਪੀਣੀ ਪੈਣੀ ਮੈਨੂੰ ਲੱਗਦੀ, ਜਿੱਦਾਂ ਦੀਆਂ ਤੂੰ ਗੱਲਾਂ ਕਰਨ ਡਈ।
ਉਹ ਮੈਂ ਨਹੀਂ ਗੁਰੂ ਜੀ ਤੁਹਾਨੂੰ ਕੁਛ ਵੀ ਕਹਿੰਦੀ। ਰੋਟੀ ਲਿਆਵਾਂ? ਮੈਂ ਪੁੱਛਣ ਡਈ ਤੁਹਾਨੂੰ।
ਮੈਂ ਗੁਰੂ ਨਹੀਂ ਬਣਦਾ, ਅੱਗੇ ਗੁਰੂ ਬੜੇ ਪੰਜਾਬ 'ਚ। ਗੁਰੂ ਗੁਰੂ।
ਲਿਆਵਾਂ ਰੋਟੀ?
ਰੋਟੀ ਲਿਆਵਾਂ ਇੱਥੇ। ਤੈਨੂੰ ਮੈਂ ਕਹਿਣ ਡਿਆ ਮੈਂ ਖਾ ਲਈ ਫੇਰ।
ਖਾ ਲਈ ਤੁਸੀਂ। ਬਹਿ ਸਿੱਧੇ ਹੋ ਕੇ, ਮੈਂ ਰੋਟੀ ਲੈ ਕੇ ਆਵਾਂ।
ਵੀ ਇਹ ਕੋਈ ਧੱਕੇਸ਼ਾਹੀ ਹੈ, ਮੈਂ ਰੋਟੀ ਲੈ ਕੇ ਆਵਾਂ? ਹੱਦ ਹੋ ਗਈ। ਕਮਾਲ ਦੀ ਗੱਲ ਆ। ਕਈਆਂ ਨੂੰ ਮਿਲਦੀ ਨਹੀਂ ਤੇ ਕਈਆਂ ਨੂੰ ਧੱਕੇ ਨਾਲ ਮੈਂ ਰੋਟੀ ਰੋਟੀ ਲਿਆਵਾਂ, ਰੋਟੀ ਲਿਆਵਾਂ। ਕਈ ਵਿਚਾਰੇ ਭੁੱਖੇ ਹੀ ਸੌਂਦੇ ਜੋ ਸੜਕਾਂ ਤੇ। ਤੇ ਮੈਂ ਕਹਿਣ ਡਿਆ ਮੈਂ ਖਾ ਕੇ ਆਇਆ, ਠੂਸ ਦੋ ਮੇਰੇ ਅੰਦਰ, ਠੂਸ ਦੋ ਲਿਆ ਕੇ ਰੋਟੀ ਹੋਰ। ਇਹ ਡਸਟਬਿਨ ਵਾਧੂ ਆ ਹੋਣਾ ਕੁਛ ਤੇ ਆਂਦੀ ਹੁਣੀ ਸੁੱਟ ਦਿੰਦੇ ਆ ਇਹਦੇ ਚ। ਲਿਆਇਆ ਫਿਰ ਆਪਾਂ ਤੇ ਸੌਣ ਲੱਗੇ, ਇਕੱਲੀ ਖਾਏਗੀ ਲਿਆ ਕੇ। ਹਾਂ, ਸਾਨੂੰ ਕਿਹੜੀ ਭੁੱਖ ਵਾ, ਨਾਲੇ ਅਸੀਂ ਕਿਹੜੀ ਪੀਤੀ, ਸੋਫੀ ਹੈਗੇ ਆ। ਰਜਾਈ ਭਾਰੀ ਭਾਰੀ ਬੜੀ ਲੱਗਣ ਦੀ ਅੱਜ ਤੇ।
ਅੱਜ ਵੀ ਨਹੀਂ ਲੱਭੀ ਵੀਰ ਜੀ? ਬੜੀ ਚਲਾਕ ਨਿਕਲੀ ਵੇ ਤੇ। ਚਲੋ ਠੀਕ ਆ, ਚੰਗਾ। ਕਿੰਨੀ ਚਲਾਕ ਈ ਉਹ। ਵੀ ਦੱਸ ਤੂੰ ਕੁਛ ਨਾ ਕੁਛ ਦੱਸ ਹੀ ਜਾ ਉਹਦੇ ਬਾਰੇ। ਦੌੜ ਹੀ ਗਈ ਆ ਸਗੋਂ ਘਰੋਂ।
ਭੁੱਖ ਲੱਗੀ ਆ। ਬੀਬੀ ਕਿੱਥੇ ਆ? ਬੀਬੀ!
ਰੋਟੀ ਵੀ ਖਾਣ ਨੂੰ ਜੀ ਨਹੀਂ ਕਰਨ ਡਿਆ। ਪਤਾ ਨਹੀਂ ਉਹ ਕਿਹੜੇ ਹਾਲਾਤਾਂ 'ਚ ਹੋਣੇ ਆ।
ਹਨੇਰਾ ਹੋ ਗਿਆ ਹੁਣ, ਖੇਡੀ ਕਰ ਲਈ ਬੜੀ, ਹੁਣ ਘਰ ਚੱਲੀਏ। ਆਜੋ, ਮੰਮਾ ਕੋਲ ਚੱਲੀਏ, ਆਜੋ। ਮੰਮਾ ਕਹਿੰਦੇ ਹੋਣੇ ਆ, ਗੁਰਵਰ ਆਇਆ ਹੀ ਨਹੀਂ ਅਜੇ। ਚੱਲੀਏ, ਆਜੋ। ਮੁਸਕਾਨ, ਨੂੰ ਤੁਸੀਂ ਇੱਥੇ 2 ਮਿੰਟ ਖੇਡੋ, ਮੈਂ ਮੰਮਾ ਨੂੰ ਦੇ ਕੇ ਆਈ। ਨਹੀਂ ਜਾਣਾ? ਚਲ ਇੱਥੇ ਰੱਖ ਦੋ, ਰੁਕ ਜਾ, ਰੁਕ ਜਾ। ਮਨਪ੍ਰੀਤ ਕੱਲੀ ਗੱਲਾਂ ਕਰਨ ਲਈ, ਕੀ ਹੋਇਆ? ਹੂੰ।
ਦੀਦੀ, ਕੱਲੀ ਕੀ ਕਰਨਾ ਵਾ? ਸਾਰਾ ਦਿਨ ਮੈਂ ਉਡੀਕਦੀ ਰਹੀ ਕਿ ਅੱਜ ਪਤਾ ਲੱਗੂ, ਅੱਜ ਪਤਾ ਲੱਗੂਗਾ, ਅੱਜ ਫੜੀ ਜਾਊਗੀ ਸੁੱਖ।
ਆਹੋ, ਤੁਸੀਂ ਗਏ
ਪਰ ਉਹ ਕਹਿੰਦੇ ਹਜੇ ਪਤਾ ਹੀ ਨਹੀਂ ਲੱਗਣ ਡਿਆ ਵੀ ਕਿੱਥੇ ਆ ਤੇ ਕਿੱਥੇ ਨਹੀਂ। ਸਾਰੇ ਰਿਸ਼ਤੇਦਾਰਾਂ ਦੇ ਡਏ ਆ ਛਾਪੇ ਮਾਰਨ ਉਹਨਾਂ ਦੇ।
ਉਹ ਘਰੋਂ ਚਲੇ ਗਈ?
ਘਰੋਂ ਹੀ ਚਲ ਗਈ ਆ ਨਾ, ਤੇ ਅਜੇ ਤੱਕ ਮਿਲਣ ਨਹੀਂ ਡਈ।
ਉਹਨੂੰ ਸਾਰਾ ਪਤਾ, ਉਹ ਤਾਂ ਹੀ ਡਰਦੀ ਹੁਣ ਦੌੜ ਗਈ।
ਉਹੀ ਨਾ। ਕਿੰਨਾ ਵਿਸ਼ਵਾਸ ਕੀਤਾ ਸੀਗਾ ਉਹਦੇ ਤੇ ਕਿ ਕੋਈ ਹਿਸਾਬ ਹੀ ਨਹੀਂ।
ਆਹ ਤੁਸੀਂ ਕਿੰਨਾ ਕਰਦੇ ਹੁੰਦੇ ਸੀ ਕਿ ਸੁੱਖ ਆਫਿਸ ਵਿੱਚ ਜਿਹੜੀ ਆ, ਉਹ ਵੀ ਬੜੀ ਚੰਗੀ ਆ ਕੁੜੀ, ਤੇ ਵੇਖ ਲਓ ਹਨਾ ਕਿੱਦਾਂ।
ਆਹੋ, ਮੈਂ ਕਿਹੜਾ ਮਿਲੀ ਸੀ ਨਾ, ਮਨਜੋਤ ਨੇ ਜਿੱਦਾਂ ਦੱਸਣਾ। ਹੁਣ ਮੈਨੂੰ ਇਹ ਸੋਚ ਸੋਚ ਕੇ ਹੋਈ ਜਾਂਦਾ, ਪਤਾ ਨਹੀਂ ਕਿਹੜੇ ਹਾਲਾਤਾਂ 'ਚ ਹੋਣੇ, ਕਿਹੜੇ 'ਚ ਨਹੀਂ ਹੋਣੇ। ਮੈਨੂੰ ਤੇ ਸੀਗਾ ਅੱਜ ਵਾਪਸ ਆ ਜਾਣਗੇ, ਕੱਲ ਆ ਜਾਣਗੇ। ਮੈਂ ਤੇ ਸੁੱਖ ਕੋ ਵੀ ਡਰਦੀ ਜਾਣਾ ਵੀ ਮੈਨੂੰ ਇਹ ਨਾ ਕਵੇ ਵੀ ਇੱਥੇ ਗਿਆ ਜਾਂ ਉੱਥੇ ਗਿਆ ਵਾ, ਬਸ ਆਪਣੇ ਆਪ ਉਹ ਵਾਪਸ ਹੀ ਆ ਜਾਏ। ਪਰ ਵੇਖ ਲਓ, ਦਿਨ ਦਿਨੋਂ ਦਿਨ ਲੰਘਦੇ ਜਾਣ ਡੇ ਆ, ਕੋਈ ਪਤਾ ਹੀ
ਪਤਾ ਹੀ ਨਹੀਂ ਲੱਗਣ ਡਿਆ ਕੁਝ ਵੀ ਉਹਨਾਂ ਦਾ।
ਹੁਣ ਪੁਲਿਸ ਵੀ ਲੱਭਣ ਡਈ ਆ, ਹੁਣ ਵੇਖੋ।
ਤੇ ਜਦੋਂ ਪੁਲਿਸ ਉਹਨਾਂ ਦੇ ਘਰ ਗਈ ਆ ਤੇ ਉਹ ਤੋਂ ਪਹਿਲਾਂ ਹੀ ਸੁੱਖ ਨਿਕਲ ਗਈ ਘਰੋਂ?
ਪਹਿਲਾਂ ਹੀ ਨਿਕਲ ਗਈ, ਉੱਥੇ ਉਹਦੀ ਕੱਲੀ ਮੰਮੀ ਸੀਗੀ ਕਹਿੰਦੇ।
ਉਹਨੂੰ ਫਿਰ ਸ਼ੱਕ ਹੋ ਗਿਆ ਆ ਕਿ ਇਹਨਾਂ ਨੂੰ ਹੁਣ ਪਤਾ ਲੱਗ ਗਿਆ ਥੋੜਾ ਬਹੁਤਾ।
ਜਿੱਦਣ ਆਪਾਂ ਗਏ ਨਾ ਉਹਨੂੰ ਉਦਣ ਹੀ, ਕਿਉਂਕਿ ਚਲਾਕ ਤੇ ਬਹੁਤ ਜ਼ਿਆਦਾ ਸੀ।
ਰੋ ਆਪਣੇ ਲੇਖਾਂ ਨੂੰ। ਮੈਂ ਕਿੱਥੋਂ ਖੋਲਦਾ ਤੈਨੂੰ? ਜੇ ਇਦਾਂ ਦੇ ਕੰਮ ਨਾ ਕਰੇ ਤੇ ਤੇਰੇ ਨਾਲ ਇਦਾਂ ਨਾ ਹੁੰਦੀ।
ਕੱਢ ਲਈ ਆ ਧਾਰ, ਕੱਢ ਲਈ ਆ?
ਧਾਰ ਚੱਜ ਨਾਲ ਮਿਲੀ ਨਹੀਂ, ਇਹੋ ਥੋੜਾ ਜਿਹਾ ਹੁੰਦਾ ਆ, ਉਹਨੇ ਕੀ ਚੋਈ ਆ।
ਉਹਨੇ ਮੈਨੂੰ ਲੱਗਦਾ ਅੱਜ ਪੱਠੇ ਨਹੀਂ ਉਹ ਪਾਏ, ਇਹ ਤਾਂ ਹੀ ਨਹੀਂ ਇੰਨਾ ਕੁ ਦੁੱਧ ਦਿੱਤਾ ਈ ਉਹ।
ਆ ਕੁੰਡਾ ਵੀ ਨਹੀਂ ਮੈਥੋਂ ਵੱਜਣ ਡਿਆ, ਬੋਲੀ ਜਾਣ ਡਿਆ। ਹੁਣ ਮੈਂ ਕਿਹਾ ਬੋਲੀ ਜਾਂਦਾ, ਜਿੰਦਾ
ਆ ਕੀ ਪਿਆ ਆ? ਆ ਵੇਖ ਲਾ ਰਜਿੰਦਰ ਸੋਹ ਦੇ ਕੰਮ, ਆ ਵੇਖ ਲਾ, ਇਹਨੇ ਵੇਖ ਲਾ ਸਾਡੇ ਘਰ ਲੜਾਈ ਪਾਉਣੀ ਓ। ਆ ਵੇਖ ਕੇ ਇਹਨੂੰ ਫੇਰ ਫੜਾ ਗਿਆ ਕਿਤੇ। ਆ ਵੀ ਸ਼ਰਾਬ ਦੀ ਮੁਸ਼ਕ ਆਉਣ ਡਿਆ ਚੋਂ। ਇਹਨੇ ਹੋਰ ਕਿੱਥੋਂ ਪੀ ਲੈਣੀ ਸੀ?
ਮੈਨੂੰ ਕੀ ਪਤਾ ਹੁਣ ਕਿੱਥੋਂ ਪੀ ਲਈ ਇਹਨੇ, ਕੀ ਕੀਤਾ ਵਾ।
ਅੱਗੇ ਹੁਣ ਉਹਦੀ ਲੱਤ ਨੂੰ ਜਿੰਦਾ ਵੱਜਾ ਨਾ, ਇੱਥੇ ਵੀ ਜਿੰਦਾ ਹੀ ਮਾਰਨਾ ਹੁਣ। ਇੱਥੇ ਵੀ ਜਿੰਦਾ ਮਾਰ ਕੇ ਰੱਖਣਾ ਇਹਨੂੰ, ਏਦਾਂ ਵੀ ਨਹੀਂ ਰਹਿਣ ਦੇਣਾ। ਕੁੰਡੇ ਨੂੰ ਵੀ ਪਤਾ ਨਹੀਂ ਕੀ ਪੱਛੀ ਲਾਤੀ ਇਹਨਾਂ ਨੇ।
ਅਜੇ ਰੋਟੀ ਦੇਣੀ ਆ ਉਹਨੂੰ, ਰਹਿਣ ਦੋ ਤੁਸੀਂ। ਮੈਂ ਨਾਲੇ ਰੋਟੀ ਦੇ ਜਾਣੀ, ਨਾਲੇ ਮੈਂ ਜਿੰਦਾ ਮਾਰ ਜਾਨੀ।
ਇੱਥੇ ਨਾ ਹੋਊਗਾ ਨਾ, ਇੱਥੇ ਸੰਗਲ ਜਿਹਾ ਪਾ ਕੇ ਰੱਸੀ ਦੇ ਇੱਥੇ ਬੰਨ੍ਹ ਦੀਂ ਤੇ ਮਾਰਨਾ ਜਿੰਦਾ ਇਹਨੂੰ ਜ਼ਰੂਰੀ ਓ, ਚੰਗਾ। ਆ ਵੇਖ ਲੈ ਇਹਦੇ ਕੰਮ, ਮੈਂ ਨਾ ਕੁਛ ਨਹੀਂ ਹਾਲ।
ਤਾਂ ਰਹਿਣ ਦੇ, ਨਾਲੇ ਕੋਈ ਨੀ, ਮਾਰ ਜਾਨੀ।
ਆਹ, ਜਿਹੜੇ ਤੋਸੇ ਦੇਣਾ ਇਹਨੂੰ ਦੇ ਦੀਂ ਤੇ ਨਾਲੇ ਜਿੰਦਾ ਮਾਰ ਜੀਂ।
ਹੁਣ ਰੋਟੀ ਤੇ ਉਹਨੂੰ ਦੇਣੀ ਆ।
ਤੇ ਮੈਂ ਤੈਨੂੰ ਕੀ ਆਹਨਾ, ਨਾ ਦੇ? ਵੀ ਨਾ ਦੇ ਰੋਟੀ ਉਹਨੂੰ।
ਗੱਲਾਂ ਮਾਰਦੀਆਂ ਫਿਰਦੀਆਂ ਏ। ਤੁਸੀਂ ਕਿਤੇ ਧਿਆਨ ਹੀ ਨਹੀਂ ਰੱਖਿਆ ਉਹ ਕਿਹੜੇ ਵੇਲੇ ਆ ਗਿਆ ਤੇ ਕਿਹੜੇ ਵੇਲੇ ਇਹਨੂੰ ਫੜਾ ਗਿਆ ਆਣ ਕੇ। ਹੋਰ ਇਹਨੇ ਕਿੱਥੇ ਕਿਹੜਾ ਬਾਹਰ ਚੱਲ ਗਿਆ ਇਹ ਵੀ ਕੌਣ ਦੇ ਗਿਆ ਇਹਨੂੰ? ਤੁਸੀਂ ਅੰਦਰੇ ਹੀ ਵੜੀਆਂ ਰਹਿੰਦੀਆਂ, ਸ਼ਹੀਦ ਹੋ ਜਾਂਦੀਆਂ ਅੰਦਰੇ ਹੀ। ਬਾਹਰ ਦਾ ਖਿਆਲ ਵੀ ਰੱਖਿਆ ਕਰੋ, ਕੌਣ ਸਾਡੇ ਘਰ ਆਇਆ, ਕੌਣ ਗਿਆ। ਅੱਜ ਮੇਰੀ ਗੈਰ ਹਾਜ਼ਰੀ ਦਾ ਕੰਮ ਫੇਰ ਹੋ ਗਿਆ।
ਨਹੀਂ ਤੇ ਆਪ ਹੀ ਕੀ ਵੇਲੇ ਬੰਦਾ ਪੱਠੇ ਪਾ ਲਏ ਹਾਂ। ਉਹ ਗੱਲ ਵੀ ਆਪ ਜੈਂਟਲਮੈਨ ਬਣ ਕੇ ਪਏ ਰਹਿਣਾ ਤੇ ਹੁਣ ਸਾਨੂੰ ਵੀ ਨਾਲ ਹੀ ਝਿੜਕਾਂ। ਨਾ ਹੁਣ ਮੱਝ ਮਿਲੀ ਆ, ਨਾ ਹੁਣ ਦੁੱਧ ਹੋਇਆ ਕੋ। ਮੈਂ ਹੁਣ ਕਿੱਥੇ ਕਿੱਥੇ ਆ ਘੁੱਟ ਦੁੱਧ ਨੂੰ ਕਰੂੰਗੀ? ਕਿਸੇ ਨੇ ਪੱਤੀ ਦੁੱਧ ਚ ਆਖਣਾ ਪਾ ਦੋ ਤੇ ਕਿਸੇ ਨੇ ਕਹਿਣਾ ਮੈਨੂੰ ਛੁਹਾਰੇ ਪਾ ਦੋ ਤੇ ਕਿਸੇ ਨੇ ਕਹਿਣਾ ਚਾਹ ਵਾਲੀ ਗੁੜ ਵਾਲੀ ਚਾਹ ਬਣਾ ਦੋ। ਮੈਂ ਦੱਸ ਹੁਣ ਕੀ ਕਰਾਂ? ਸਿਆਪਾ ਖਾਨਾ ਮੇਰੇ ਭਾ ਦਾ ਪਾਇਆ ਵਾ। ਇੱਕ ਸੋਨੂ ਕਾਹੇ ਜੋਗਾ ਹੋਵੇ ਤੇ ਘਾਟਾ ਕਾਹਦਾ ਵਾ? ਸਾਰੀ ਗਿਲਤ ਗਾਲ ਦਿੱਤੀ ਸੋਨੂ ਨੇ। ਬੁਰਸ਼ ਕਰ ਕਰਕੇ, ਬੁਰਸ਼ ਕਰ ਕਰਕੇ ਪਤਾ ਨਹੀਂ ਇਹਨੇ ਕੀ ਕੱਢਣਾ ਵਿੱਚੋਂ। ਖਾ ਲਈ ਜਾਨ ਇਹਨਾਂ ਨੇ ਰਲ ਮਿਲ ਕੇ ਮੇਰੀ। ਮੈਂ ਨਹੀਂ ਮੇਰੀ ਜੀਣੀ ਤੇ ਕਿਤੇ ਕੁੱਤਾ ਨਾ ਜੀਵੇ ਜਿੰਨੀ ਮੇਰੀ ਬਾਪ ਹੁੰਦੀ ਆ। ਹੱਦ ਹੋ ਗਈ ਕਿਤੇ। ਸਾਰੇ ਪਾਸੇ ਮੇਰੇ ਭਾ ਦਾ ਹੀ ਸਿਆਪਾ ਪਾਇਆ।
ਤੇ ਤੂੰ ਰੋਟੀ ਵੀ ਨਹੀਂ ਖਾਧੀ, ਉਦਾਂ ਹੀ ਰੱਖੀ ਲੱਗੇ।
ਰੋਟੀ ਵੀ ਦੀਦੀ ਲੰਘਦੀ ਨਹੀਂ ਗਲੇ ਦੇ ਵਿੱਚੋਂ, ਕੀ ਕਰਾਂ? ਬਸ ਧਿਆਨ ਉਹੀ ਰਹਿੰਦਾ ਵਾ ਵੀ ਇੱਕ ਤੇ ਹੁਣ ਮੇਰਾ ਸਿਰ ਪੀੜ ਵੀ ਟੈਨਸ਼ਨ ਦੇ ਨਾਲ ਬਹੁਤ ਹੀ ਪੀੜ ਹੁੰਦਾ, ਅੱਖਾਂ ਨੂੰ ਵੀ ਬੜੀ ਖਿੱਚ ਪੈਂਦੀ।
ਤੇ ਖਾਇਆ ਕਰ ਰੋਟੀ। ਤੇ ਤੂੰ ਰੋਟੀ ਵੀ ਨਹੀਂ ਖਾਂਦੀ ਤੇ ਸਾਰਾ ਦਿਨ ਏਦਾਂ ਹੀ ਸੋਚਦੀ ਰਹਿੰਦੀ ਆ, ਤੇ ਜੇ ਤੂੰ ਬਿਮਾਰ ਹੋ ਗਈ ਤੇ ਗੁਰਵਰ ਦਾ ਕੌਣ ਧਿਆਨ ਰੱਖੇਗਾ? ਤੂੰ ਰੋਟੀ ਤੇ ਖਾਇਆ ਕਰ।
ਲੰਘਦੀ ਨੀ ਦੀਦੀ, ਰੋਟੀ ਨਾਲ ਬਿਨਾਂ ਕਿਹੜਾ ਮਰ ਜਾਂਦਾ ਵਾ ਬੰਦਾ, ਪਰ ਫਿਰ ਵੀ ਜ਼ਰੂਰੀ ਤੇ ਹੁੰਦੀ ਆ। ਪਰ ਨਹੀਂ ਜੀ ਨਹੀਂ ਕਰਦਾ ਮਾਸਾ ਵੀ ਵੀ ਰੋਟੀ ਖਾਵਾਂ, ਨਾ ਬਣਾਉਣ ਦਾ ਆਰ ਵਾ ਨਾ ਕੁਛ ਆ।
ਹੂੰ।
ਗੁਰਵਰ ਦੇ ਕਰਕੇ ਮੈਂ ਤੁਰੀ ਫਿਰਦੀ ਆ ਵੀ ਚੱਲ ਨਿਆਣੇ ਨੂੰ ਖਵਾਉਣਾ ਤੇ ਹੁੰਦਾ ਹੀ ਆ ਕੁਛ ਨਾ ਕੁਛ।
ਨਹੀਂ ਚੱਲ ਤੂੰ ਵੀ ਇੱਕ ਅੱਧੀ ਰੋਟੀ ਖਾਇਆ ਕਰ ਜ਼ਰੂਰ, ਜਿੱਦਾਂ ਜ਼ਿਆਦਾ ਹੀ ਕਮਜ਼ੋਰ ਹੋ ਜਾਏਂਗੀ ਤੇ ਫਿਰ ਤੁਹਾਨੂੰ ਹੀ ਹੁਣ ਦੌੜ ਭੱਜ ਕਰਕੇ ਨਾਲ ਲੱਭਣੇ ਪੈਣਾ, ਤੇ ਫਿਰ ਤੁਸੀਂ ਜੇ ਬਿਮਾਰ ਹੋ ਗਏ ਤੇ ਫਿਰ ਕਿੱਦਾਂ ਕੰਮ ਚੱਲੇਗਾ?
ਬਹੁਤ ਔਖਾ ਕਰਤਾ ਆ। ਮੈਂ ਕਹਿੰਦੀ ਆ ਸੁੱਖ ਜੇ ਦੱਸ ਦੇ ਉਹਦਾ ਥਾਂ ਪਤਾ ਤੇ ਬੰਦਾ ਹਨਾ ਉੱਥੋਂ ਜਾ ਕੇ ਤੇ ਬੰਦਾ ਪਤਾ ਕਰ ਲੈਂਦਾ ਵਾ, ਪਰ ਕੋਈ ਥਾਂ ਪਤਾ ਹੀ ਨਹੀਂ ਦੱਸਦੀ ਤੇ।
ਹੂੰ। ਆ ਸੁੱਖ ਨੂੰ ਪਤਾ ਤੇ ਸਾਰਾ ਹੀ ਆ ਸੁੱਖ ਨੂੰ, ਜੇ ਇੰਨਾ ਪਤਾ ਲੇਡੀ ਨੇ ਕਿਹਾ ਤੇ ਉਹਨੂੰ ਇਹ ਵੀ ਪਤਾ ਵੀ ਗਏ ਵੀ ਕਿੱਥੇ ਆ, ਕੁਝ ਨਾ ਪਤਾ ਤੇ ਉਹਨੂੰ ਹੈਗਾ ਆ।
ਹਾਂਜੀ।
ਉਹ ਤਾਂ ਹੀ ਹੁਣ ਘਰੋਂ ਨਿਕਲ ਗਈ ਆ, ਘਰੋਂ ਵੀ ਤਾਂ ਹੀ ਨਿਕਲੀ ਆ ਕਿ ਮੈਨੂੰ ਤੇ ਹੁਣ ਪਤਾ ਇਹਨਾਂ ਨੇ ਮੈਨੂੰ ਹੀ ਪੁੱਛਣਾ ਆ, ਤਾਂ ਹੀ ਘਰੋਂ ਨਿਕਲ ਗਈ ਆ।
ਪਰ ਦੱਸੇ ਤੇ ਤਾਂ ਵਾ ਨਾ। ਹਾਂਜੀ। ਮੈਨੂੰ ਤੇ ਇਹ ਹੋਣ ਡਿਆ ਵਾ ਵੀ ਜੇ ਉਹ ਗਿਆ ਵਾ ਕਿਸੇ ਨਾਲ ਤੇ ਤੂੰ ਦੱਸ ਦੇ ਹਨਾ।
ਹੂੰ ਹੂੰ।
ਪਤਾ ਨਹੀਂ ਕੀ ਵਿਚਲੀ ਗੱਲ ਆ। ਹੁਣ ਤੇ ਮੇਰਾ ਮਨ ਸੱਚੀ ਬੜਾ ਡੋਬ ਪੈਂਦੇ ਆ ਵੀ ਉਹ ਭਗੌੜੀ ਕਾਹਤੋਂ ਹੋ ਗਈ ਆ, ਐਡਾ ਵੱਡਾ ਵੱਡਾ ਉਹਨੇ ਕੀ ਕਰਤਾ ਹੋਊਗਾ ਵੀ ਜਿਹੜੀ ਉਹ ਭਗੌੜੀ ਹੋ ਗਈ ਆ।
ਆਹੋ ਵੀ ਕਿਉਂ ਗਈ ਆ, ਗਿਆ ਤੇ ਹਨਾ ਉਹ ਦੂਜੀ ਲੇਡੀਜ਼ ਨਾਲ, ਤੇ ਤੂੰ ਤੇ ਦੱਸ ਦੇ ਵੀ ਕਿੱਥੇ ਤੈਨੂੰ।
ਕਿ ਤੂੰ ਦੱਸ ਦੇ ਹਨਾ, ਵੀ ਇਹਦੇ ਵਿੱਚ ਐਡੇ ਵੱਡਾ ਰਾਜ਼ ਰੱਖਣ ਵਾਲੀ ਤੇ ਕੋਈ ਗੱਲ ਹੀ ਨਹੀਂ ਆ।
ਹੂੰ ਹੂੰ।
ਨਾਲੇ ਤੂੰ ਦੱਸ ਕੇ ਤੇ ਤੂੰ ਫ੍ਰੀ ਹੋ ਕੇ ਆਪਣੇ ਘਰ ਬਹਿ।
ਕਿਤੇ ਇਹਨਾਂ ਦੀ ਤੇ ਨਹੀਂ ਕੋਈ ਚਾਲ ਹੈਗੀ ਵਿੱਚ।
ਉਹੀ ਨਾ, ਹੁਣ ਮੈਨੂੰ ਇਹ ਹੁੰਦਾ ਵੀ ਪਤਾ ਨਹੀਂ ਕਿਹੜੇ ਹਾਲਾਤਾਂ 'ਚ ਵਾ, ਕਿਹੜਿਆਂ 'ਚ ਨਹੀਂ ਆ। ਕੁਛ ਪਤਾ ਲੱਗੇ ਤਾਂ ਵੀ ਬੰਦਾ ਕੁਛ ਨਾ ਕੁਛ ਕਰੇ। ਉਤੋਂ ਆਫਿਸ ਦੀ ਟੈਨਸ਼ਨ ਵਾ, ਤੁਹਾਨੂੰ ਪਤਾ ਜਿਹੜੇ ਪੁਰਾਣਾ ਸਟਾਫ ਆ ਉਹ ਤੇ ਸਾਰਾ ਹੀ ਹਟ ਗਿਆ, ਹੁਣ ਨਵਾਂ ਹਾਇਰ ਕਰਦਿਆਂ ਵੀ ਟਾਈਮ ਲੱਗਦਾ।
ਟਾਈਮ ਲੱਗਦਾ। ਔਖਾ ਹੋ ਗਿਆ ਨਾ ਸਾਰੇ ਪਾਸੇ।
ਬਹੁਤ ਔਖਾ ਆ। ਬਿਜ਼ਨਸ ਤੇ ਬੰਦਾ ਹੀ ਕਰੇ ਤੇ ਕਰੇ, ਹੁਣ ਜਿਹਨੇ ਸ਼ੁਰੂ ਕੀਤਾ ਵਾ ਉਹਨੇ ਹੀ ਨੇਪਰੇ ਚਾੜਨਾ ਵਾ। ਹੁਣ ਮੈਨੂੰ ਉਹਦੇ ਬਾਰੇ ਕੁਛ ਪਤਾ ਨਹੀਂ, ਮੇਰੇ ਵੀ ਕਿਸੇ ਨਾਲ ਵਾਹ ਵਾਸਤਾ ਨਹੀਂ, ਮੈਨੂੰ ਕੋਈ ਸਮਝ ਨਹੀਂ ਲੱਗਦੀ।
ਹੂੰ ਹੂੰ
ਸਿਰਦਰਦੀ ਬਹੁਤ ਜ਼ਿਆਦਾ ਵੱਧ ਗਈ।
ਆਹ ਵੀ ਸਾਰਾ ਤੁਹਾਡੇ ਸਿਰ ਤੇ ਪੈ ਗਿਆ ਨਾ ਕੰਮ। ਤੁਸੀਂ ਪਹਿਲਾਂ ਚਾਹੇ ਨਾਲ ਜਾਂਦੇ ਤੇ ਤੁਹਾਨੂੰ ਪਤਾ ਹੁੰਦਾ ਹਨਾ, ਤੇ ਤੁਸੀਂ ਉਦੋਂ ਤੇ ਜਾਂਦੇ ਨਹੀਂ।
ਹਾਂਜੀ।
ਚਲੋ ਭਾਜੀ ਨੇ ਸਾਰਾ ਕੰਮ ਕਰਨਾ ਆਫਿਸ ਦਾ ਤੇ ਹੁਣ ਤੁਹਾਨੂੰ ਕਰਨਾ ਪੈਂਦਾ।
ਹਮ। ਆ ਗਿਆ ਗੁਰੂ?
ਹਾਂ, ਗੁਰਵਰ ਉਹ ਬਾਹਰ ਮੁਸਕਾਨ ਲਾਗੇ ਹੀ ਬੈਠਾ ਆ। ਤੇ ਹੁਣ ਕਹਿਣ ਡਿਆ ਸੀ ਮੰਮਾ ਕੋਲ ਜਾਣਾ ਆ, ਤੇ ਮੈਂ ਕਿਹਾ ਚੱਲ ਛੱਡ ਕੇ ਆਨੀ, ਹੁਣ ਬਾਹਰ ਹਨੇਰਾ ਹੋ ਗਿਆ ਸੀ।
ਠੀਕ ਹੈ। ਹਾਂਜੀ।
ਤੇ ਮੈਂ ਤੇ ਕਿਹਾ ਰੋਟੀ ਖਾ ਲਾ ਗੁਰਵਰ, ਕਹਿੰਦਾ ਨਹੀਂ ਮੰਮਾ ਹੀ, ਮੰਮਾ ਹੀ ਜਾਣਾ ਕਹਿੰਦਾ। ਮੈਂ ਕਿਹਾ ਚੱਲ ਛੱਡ ਆਨੇ ਆ ਫਿਰ।
ਹਮ। ਨਹੀਂ, ਮੈਂ ਰੱਖੀ ਆ, ਪਕਾ ਕੇ ਖਵਾਉਣੀ ਆ ਇਹਨੂੰ।
ਤੇ ਤੂੰ ਵੀ ਨਾਲ ਖਾ ਤੇ ਉਹਨੂੰ ਵੀ ਖਵਾ ਦੇ।
ਹਾਂਜੀ।
ਚੱਲ ਮੈਂ ਜਾਵਾਂ ਫਿਰ ਨਾ।
ਹਾਂਜੀ, ਠੀਕ ਜੀ।
ਹਾਂ, ਮਾਨੂੰ ਲਾਓ ਚੱਲੀਏ।
ਰੋਟੀ ਤੇ ਤਾਂ ਕਲੇਜਾ ਲੰਘੇ ਨਾ ਜੇ ਕੋਈ ਪਤਾ ਲੱਗੇ ਤੇ।
ਇਹ ਤੇ ਲੱਗਦੇ ਸੌਂ ਵੀ ਗਏ। ਸਰਦਾਰ ਜੀ, ਸਰਦਾਰ ਜੀ, ਉੱਠੋ, ਰੋਟੀ ਖਾ ਲਓ, ਹੁਣ ਤੁਹਾਨੂੰ ਨੀਂਦ ਵੀ ਆ ਗਈ ਏਡੀ ਛੇਤੀ।
ਮੈਂ ਤੈਨੂੰ ਕਿਹਾ ਨਹੀਂ ਖਾਣੀ ਮੈਂ।
ਖਾ ਲਓ ਇੱਕ ਦੋ।
ਇੱਕ ਦੋ ਤਿੰਨ ਚਾਰ ਰੋਟੀਆਂ ਖਾ ਕੇ ਮੈਂ ਇਸ ਵੇਲੇ ਕਿੱਧਰ ਜਾਣਾ ਵਾ?
ਮੈਨੂੰ ਟੈਨਸ਼ਨ ਲੱਗੀ ਰਹਿਣੀ ਮੁੜ ਕੇ, ਮੈਨੂੰ ਤਾਂ ਨੀਂਦ ਨਹੀਂ ਫਿਕਰ ਹੁੰਦੀ, ਤੁਹਾਨੂੰ ਹੈਗੀ ਮੇਰੀ ਮਾਸਾ ਵੀ?
ਤੂੰ ਪਹਿਲਾਂ ਇਹ ਦੱਸ ਵੀ ਇੱਕ ਖਾਵਾਂ ਕਿ ਦੋ?
ਦੋ ਖਾ ਲਓ, ਚਲੋ ਉੱਠੋ।
ਤੂੰ ਪਹਿਲਾਂ ਇੱਕ ਦੋ ਗਿਆ, ਤਿੰਨ ਕਹਿਤੀਆਂ।
ਉਹ ਇੱਕ ਹੀ ਖਾ ਲਓ।
ਕਾਹਦਾ ਰੌਲਾ ਪਾਇਆ ਵਾ? ਕੀ ਗੱਲ ਵਾ?
ਮੰਮੀ ਜੀ, ਇਹ ਸ਼ਰਾਬ ਪੀ ਕੇ ਆਏ।
ਹਾਂ ਸੋਨੂ, ਇਦਾਂ ਦੇ ਕੰਮ ਨਾ ਕਰ ਪੁੱਤ, ਕਿਉਂ ਸਾਡਾ ਲਹੂ ਪੀ ਲਿਆ ਵਾ? ਆ ਸੁਮਨ ਰੱਖ ਕੇ ਆ।
ਮੈਂ ਸਾਰੀ ਰਾਤ ਭੁੱਖੇ ਰਹਿਣਾ, ਚੱਲ ਇੱਕ ਦੋ ਰੋਟੀ ਖਾ ਲੈਣਾ।
ਆ ਦੁੱਧ ਰੱਖ ਕੇ ਆ। ਵੇ ਮੁੰਡਿਆ, ਵੇ ਮੁੰਡਿਆ, ਮੇਰੀ ਸੁਣ ਲੈ ਗੱਲ ਵੇ ਭਰਾਵਾ, ਵੇ ਸਾਨੂੰ ਜੀਂਦਿਆਂ 'ਚ ਰਹਿਣ ਦੇਣਾ ਕਿ ਨਹੀਂ?
ਆ ਲਓ, ਖਵਾ ਲਓ ਤੁਸੀਂ।
ਤੂੰ ਸਾਨੂੰ ਕੀ ਕਿਹੜੇ ਕੰਮਾਂ 'ਚ ਪੈ ਗਿਆ ਤੂੰ? ਤੂੰ ਹੋ ਗਿਆ ਜ਼ਹਿਰ ਹੁਣ ਅੱਜ ਚੰਗੀ ਤਰ੍ਹਾਂ। ਉੱਥੇ ਤੂੰ ਗੂੰਗਿਆ ਵਾਂਗੂ ਮੈਨੂੰ ਐਕਸ਼ਨ ਕਰ ਕਰਕੇ ਦੱਸਦਾ ਹਾਂ।
ਮਾਤਾ ਗੱਲਾਂ ਨਾ ਕਰ, ਮੈਨੂੰ ਕੋਈ ਯਾਦ ਕਰਨ ਡਿਆ ਈ ਉਹ।
ਤੈਨੂੰ ਜਿਹੜਾ ਯਾਦ ਕਰਨ ਡਿਆ ਵਾ ਨਾ, ਉਧਰ ਉਹ ਵੀ ਮਰ ਜਾਣਾ ਰੱਜਿਆ ਹੀ ਉਹ ਜਿਹੜਾ ਰੱਖਿਆ ਤੁਸੀਂ ਲਿਆ ਕੇ ਉਹ ਸ਼ਰਾਬ ਦੇ ਨਾਲ।
ਕੌਣ ਰੱਜਿਆ ਵਾ?
ਉਹ ਜਿਹੜਾ ਅੰਦਰ ਮੱਘਰ ਸੌਂ ਕੇ ਕੀ ਕਦੀ ਕੋਹ ਤੇ ਕਦੀ ਕੋਹ ਦੱਸਦਾ ਹੀ।
ਉਹ ਕਿੱਥੋਂ ਰੱਜ ਗਿਆ?
ਕੀ ਪਤਾ, ਉਹ ਤੇਰੇ ਪਾਪਾ ਜੀ ਨੇ ਬੋਤਲ ਫੜੀ, ਉਹਦੇ ਉਲਟੀ ਆ ਚਲੀ ਤੇ ਹਾਰ ਕੇ ਸੁੱਟੀ ਹੋਈ ਏਡੀ ਕੁ ਬੋਤਲ ਚਿੱਟੀ ਜੀ।
ਉਹਨੇ ਸਾਲੇ ਨੇ ਮੇਰੀ ਤੇ ਨਹੀਂ ਪੀਣੀ।
ਤੇ ਤੂੰ ਉੱਥੇ ਰੱਖੀ ਆ?
ਉਹਨੂੰ ਤਾਂ ਮੈਂ ਰਾਖੀ ਭਰ ਲਿਆ ਸੀ ਉਹਦੀ।
ਹਾਏ ਸੋਨੂ, ਆਵੇ ਤੇਰੇ ਗਾੜੀ ਹੱਥ ਜੋੜੇ, ਤੂੰ ਅੱਜ ਜੋ ਕਰਤਾ ਠੀਕ ਆ ਭਰਾਵਾ, ਅੱਜ ਤੋਂ ਬਾਅਦ ਮੁੜ ਕੇ ਨਾ ਪੀਵੀਂ। ਤੁਰਿਆ ਆਉਂਦਾ ਹੀ ਗਰਕ ਜਾਣਿਆ, ਗਰਕ ਜਾਣਿਆ, ਗੁੰਮ ਹੋ ਜਾ, ਪੈ ਜਾ ਲੰਮਾ।
ਗੁੰਮ ਨਹੀਂ ਹੋ ਜਾ ਤੇ ਮੈਂ ਉਹ ਵੇਖ ਕੇ ਤੇ ਆਵਾਂ।
ਹਾਏ, ਮੈਂ ਬੂਹਾ ਢੋਦਾ ਛੇਤੀ ਛੇਤੀ।
ਲੈ, ਕਰ ਲੋ ਗੱਲ। ਬੂਆ ਢੋਤਾ ਇਹਦਾ ਸਾਧ ਹੋ ਗਈ, ਮੇਰਾ ਨੁਕਸਾਨ ਹੋ ਗਿਆ ਵਾ। ਬੂਆ ਖੋਲੋ ਮਾਤਾ।
ਹਾਏ ਸੁਮਨ, ਇੱਥੇ ਹੋ ਜਾ। ਉਹਦੀ ਤੇ ਲੱਤ ਨੂੰ ਮਾਰਤਾ ਜਿੰਦਾ ਮੁੰਡੇ ਦੀ ਨੂੰ, ਉਹਨੂੰ ਸ਼ਰਾਬ ਪੀਤੀ ਜਿੰਨੇ, ਤੇ ਜੇ ਲੱਗ ਗਿਆ ਇਹਦਾ ਪਤਾ ਤੇ ਉਹਨੇ ਇਹਦੀ ਵੀ ਲੱਤ ਬਾਂਹ ਬੰਨ੍ਹ ਦੇਣੀ, ਜਿੰਦਾ ਮਾਰ ਦੇਣਾ, ਤੇ ਕੀ ਕਰਾਂਗੇ?
ਚੰਗਾ ਮੰਮੀ, ਸਗੋਂ ਜਿੰਦਰਾ ਵੱਜ ਜੂਗਾ, ਸੁਧਰ ਤੇ ਜਾਣਗੇ, ਬਾਹਰ ਤਾਂ ਨਾ ਜਾਣਗੇ।
ਹਾਏ ਪੁੱਤ, ਚੰਗਾ ਕਿੱਦਾਂ ਵਾ? ਕਿਤੇ ਮੇਥੋਂ ਝੱਲਿਆ ਜਾਣਾ ਵਾ ਇਹ ਕੰਮ? ਕਿੱਦਾਂ ਮੈਂ ਝੱਲੂੰਗੀ, ਕਿੱਦਾਂ ਵੇਖੂੰਗੀ ਮੈਂ ਉਹਨੂੰ ਜਿੰਦਰਾ ਵੱਜਾ ਦੀ ਲੱਤ ਬਾਂਹ ਨੂੰ, ਕਿਤੇ ਕੀ ਕਰਾਂਗੇ ਫਿਰ ਆਪਾਂ?
ਤੇ ਮੰਮੀ, ਉਹਨੂੰ ਜਿੰਦਰਾ ਮਾਰਨ ਦੀ ਗੱਲ ਕਰਨ ਡਏ ਤੁਸੀਂ, ਤੇ ਕੀ ਤੁਹਾਡੇ ਤੇ ਬੀਤਣ ਡਈ ਹੈ? ਤੇ ਜਿਹੜਾ ਤੁਸੀਂ ਉਹਨੂੰ ਜਿੰਦਰਾ ਮਾਰਿਆ, ਜੇ ਉਹਦੀ ਮਾਂ ਹੁੰਦੀ ਤੇ ਕੀ ਉਹ ਸੋਚਦੀ?
ਹਾਏ, ਮੇਰੀ ਗੱਲ ਸੁਣ, ਉਦਾਂ ਇਹ ਵਿਆਹਿਆ ਹੋਊਗਾ ਭਲਾ?
ਮੰਮੀ, ਪਤਾ ਨਹੀਂ ਮੈਨੂੰ ਵਿਆਹਿਆ ਜਾਂ ਨਹੀਂ ਵਿਆਹਿਆ, ਪਰ ਇਹਦੀ ਮਾਂ ਤੇ ਹੋਊਗੀ ਨਾ, ਮਾਂ ਪਿਓ ਤੇ ਹੋਣਗੇ ਹੀ ਨਾ।
ਕੀ ਪਤਾ ਸੁਮਨ, ਜੇ ਮਾਂ ਪਿਓ ਹੁੰਦੇ, ਲੱਭਦੇ ਲੱਭਾਉਂਦੇ ਆ, ਕੋਈ ਨਾ ਕੋਈ ਇਹਦੇ ਮਗਰ ਇੱਥੇ ਆਉਂਦਾ ਹੀ ਨਾ ਭਲਾ।
ਮੰਮੀ, ਲੱਭਦੇ ਹੋਣੇ, ਹੁਣ ਕੀ ਪਤਾ ਕਿੱਥੋਂ ਦਾ ਤੇ ਕਿੱਥੋਂ ਦਾ ਨਹੀਂ, ਇੱਥੋਂ ਦਾ ਤੇ ਲੱਗਦਾ ਹੀ ਨਹੀਂ ਹੈ ਇਹ।
ਜੇ ਉਤਰਾ ਨੇੜੇ ਤੇੜੇ ਦਾ ਹੁੰਦਾ ਨਾ, ਕਿਸੇ ਨਾ ਕਿਸੇ ਨੇ ਮਗਰ ਆ ਜਾਣਾ ਸੀਗਾ। ਇਹ ਲੱਗਦਾ ਕਿਤੇ ਦੂਰ ਦਾ ਹੀ ਆ ਕਿਤੇ।
ਹਾਏ ਮੰਮੀ, ਪਰ ਉਹਦੀ ਮਾਂ ਤੇ ਲੱਭਦੀ ਹੋਊਗੀ ਨਾ।
ਪਰ ਜਦੋਂ ਇਸ ਤਰ੍ਹਾਂ ਰੋਟੀ, ਮਾਤਾ ਰੋਟੀ ਇਦਾਂ ਕਰਦਾ, ਉਦੋਂ ਉਸ ਤਰ੍ਹਾਂ ਮੈਨੂੰ ਹੋਰ ਤਰ੍ਹਾਂ ਹੁੰਦਾ ਵਾ, ਤੇ ਨਹੀਂ ਤੇ ਮੈਂ ਇਹਨੂੰ ਰੋਟੀ ਫੜਾਵਾਂ, ਪਰ ਲਿਆ ਮੈਨੂੰ ਪਾ ਕੇ ਦੇ, ਮੈਂ ਰੋਟੀਆਂ ਦੇ ਆਵਾਂ।
ਦੇ ਮੰਮੀ, ਭੁੱਖਾ ਨਾ ਰਹਿਣ ਦਿਓ ਵਿਚਾਰੇ ਨੂੰ।
ਭੁੱਖਾ ਤਾਂ ਨਾ ਰਹਿਣ ਦੋ, ਪਰ ਜਦੋਂ ਸਤਾਉਂਦੇ ਆ ਨਾ, ਉਦੋਂ ਬੜਾ ਦੁੱਖ ਲੱਗਦਾ ਈ। ਹੁਣ ਚੰਗਾ ਭਲਾ ਕੰਮ ਕਰਦਾ ਸੀ ਉਹ, ਤੇ ਜੇ ਹੁਣ ਨਾ ਇਹ ਪੀਂਦਾ ਤੇ ਨਾ ਉਹ ਇਦਾਂ ਕਰਦਾ, ਉਹਨੂੰ ਨਾ ਲੱਤ ਬਾਂਹ ਬੰਨ੍ਹਦਾ ਉਹਦੀ।
ਕੀ ਹੋਇਆ ਵਾ? ਕਾਹਤੋਂ ਰੋਣ ਡਿਆ ਵਾ? ਆ ਦੁੱਧੂ ਪੀਏ। ਗੋਤੂ ਲਾਉਣ ਡਿਆ ਮੇਰਾ ਪੁੱਤ। ਇਹ ਕਾਹਤੋਂ, ਕੀ ਹੋਇਆ? ਆ ਦੁੱਧੂ, ਆ ਦੁੱਧੂ, ਮੰਮਾ ਨੇ ਦੁੱਧੂ ਲਿਆਂਦਾ। ਨਹੀਂ ਪੀਣਾ? ਚੱਲ ਨਹੀਂ ਪੀਣਾ, ਨਹੀਂ ਪੀਣਾ।
ਅੱਜ ਬੜਾ ਹੀ ਰੋਣ ਡਿਆ ਹੈ, ਕੀ ਗੱਲ ਆ?
ਰੋਣ ਡਿਆ, ਪਤਾ ਨਹੀਂ ਖਿਝੀ ਜਾਂਦਾ ਕਾਹਤੋਂ।
ਦੁੱਧ ਪਿਆ ਲਿਆ?
ਨਹੀਂ, ਦੁੱਧ ਮੈਂ ਲੈ ਕੇ ਆਂਦਾ ਅੰਦਰੋਂ, ਪੀਣ ਹੀ ਨਹੀਂ ਡਿਆ।
ਉਹਦੇ ਇਹ ਦੁੱਧ ਪੀ ਲੈ ਪੁੱਤ।
ਚਲੋ ਖੇਡ ਲੈਂਦਾ ਘੜੀ ਕੁ, ਫਿਰ ਪਿਆ ਦਿੰਦੀ ਆ।
ਅੱਜ ਤੇਰੇ ਕਰਕੇ ਨਾ ਡਿਆ ਇਸ ਤਰ੍ਹਾਂ ਕਰਨ, ਨਹੀਂ ਤੇ ਅੱਗੋਂ ਪਿੱਛੋਂ ਨਹੀਂ ਇਸ ਤਰ੍ਹਾਂ ਕਦੀ ਉਹਨੇ ਕੀਤਾ ਹੈਗਾ। ਤੁਸੀਂ ਦੋਵੇਂ ਚੱਲ ਜਾਂਦੀਆਂ ਤੇ ਮਗਰੋਂ ਚੱਲ ਮੈਂ ਦੋਵੇਂ ਸਾਂਭਦੀ ਰਹਿੰਦੀ ਆ।
ਨਹੀਂ, ਮੇਰੇ ਕਰਕੇ ਕਿਉਂ ਏਦਾਂ ਕਰਨ ਡਿਆ?
ਉਹ ਫਿਰ ਮੰਮੀ ਮਾਂ ਦੇ ਕੰਮ ਤੇ ਕਤੇ ਨੂੰ ਵੇਖ ਕੇ ਵੀ ਡਿਆ ਨਾ।
ਅੱਗੇ ਤਾਂ ਬੜਾ ਸੋਹਣਾ ਖੇਡਣ ਡਿਆ ਸੀਗਾ ਤੇ ਹੁਣ ਹੀ ਜਿੱਦ
ਬੱਚਾ ਜਿਹੜਾ ਮਾਂ ਨੂੰ ਵੇਖ ਕੇ ਤੇ ਸਗੋਂ ਜ਼ਿਆਦਾ ਜਿੱਦ, ਉਹ ਵੀ ਜਿੱਦ ਕਰਦਾ ਵਾ। ਮਾਂ ਮਾਂ ਹੀ ਹੁੰਦੀ ਹੈ ਫਿਰ ਵੀ।
ਹਾਂਜੀ। ਅੱਗੇ ਮੇਰਾ ਬੜਾ ਸਿਰ ਪੀੜ ਜਿਹਾ ਹੋਣ ਡਿਆ ਤੇ ਮੈਂ ਕਿਹਾ ਚੱਲ ਇਹਨੂੰ ਦੁੱਧ ਪਿਆ ਘੜੀ ਸਵਾਲਦੀ ਆ ਤੇ ਮੈਂ ਵੀ ਨਾਲ ਪੈ ਜਾਂਦੀ ਲੰਮੇ।
ਤੇ ਦਵਾਈ ਪੁੱਤ ਲੈ ਆਉਣੀ ਸੀ ਚਾਹੇ, ਹੈਂ?
ਨਹੀਂ, ਕੋਈ ਗੱਲ ਨਹੀਂ, ਵੇਹਨੀ ਆ ਦਵਾਈ ਲੈ, ਮੈਂ ਵੇਹਨੀ ਦਵਾਈ ਲੈ ਕੇ ਆਉਣੀ, ਮੇਰੇ ਹਿਸਾਬ ਨਾਲ ਬੀਪੀ ਲੋ ਹੋਇਆ, ਚੈੱਕ ਕਰਾ ਕੇ ਆਉਣੀ ਆ।
ਚੱਲ ਕੋਈ ਨਹੀਂ, ਡਾਕਟਰ ਕੋਲ ਚੈੱਕ ਕਰਾ ਲੈਂਦੇ।
ਹਾਂਜੀ, ਮੈਂ ਕਿਹਾ ਚੱਲ ਘੜੀ ਸੌਂ ਜੇ ਤੇ ਲੰਮੇ ਪੈ ਕੇ ਵੇਖਣਾ, ਉਹਦੇ ਨਾਲ ਸ਼ਾਇਦ ਫਰਕ ਪੈ ਹੀ ਜਾਵੇ ਸਿਰ ਪੀੜ ਦਾ।
ਹਾਂ ਚਲੋ, ਉਹ ਚਲਾ ਗਿਆ ਈ, ਬਾਹਰ ਨੂੰ ਚਲਾ ਗਿਆ ਈ।
ਉਦੇ ਅੰਦਰ ਆ ਪੁੱਤ।
ਇੱਧਰ ਆ ਜਾ।
ਆ ਜਾ।
ਮੰਮਾ ਕੋਲ ਆ ਜਾ।
ਆ ਦੁੱਧੂ ਪੀ, ਆ ਜਾਓ।
ਆ ਜਾ।
ਆ ਜਾ, ਦੌੜਿਆ ਦੌੜਿਆ।
ਆ ਗਿਆ, ਆ ਗਿਆ, ਆ ਜਾ ਮੇਰੇ ਪੁੱਤ ਸੋਨਾ।
ਆ ਜਾ, ਘਰ ਆ ਨਾ ਤੂੰ ਤੇ ਤੇਰੇ ਕਰਕੇ ਵੇਖ ਕੇ ਤੇ ਡਿਆ ਹੀ ਨਾਲੇ।
ਦੋਵੇਂ ਉੱਥੇ ਅੰਗਦ ਨੂੰ ਤੇ ਮੈਂ ਸਕੂਲ ਭੇਜ ਦਿੰਨੀ ਤਿਆਰ ਕਰਕੇ ਤੇ।
ਤੇ 12 ਵਜੇ ਤੋਂ ਪਹਿਲਾਂ ਤੇ ਮੈਂ ਉਹਨੂੰ ਲੈ ਆਉਣੀ ਆ ਤੇ ਮਗਰੋਂ ਸਭ ਮੈਂ ਹੀ ਸਾਂਭਦੀ ਇਹਨਾਂ ਨੂੰ ਦੋਵਾਂ ਨੂੰ।
ਹਾਂ, ਕਿੱਥੇ ਆ? ਆ ਵੇ ਬੀਬੀ ਲੱਗੇ।
ਮਗਰੋਂ
ਉਹ ਖੇਡ ਉਹਦੇ ਨਾਲ ਚੱਲ।
ਹੈਂ, ਆਵੇ ਉਹਦੇ ਨਾਲ ਖੇਡਣਾ, ਉਹਦੇ ਨੂੰ ਫੜ ਕੇ ਲਿਆ। ਹਮ।
12 ਵਜੇ ਤੋਂ ਪਹਿਲਾਂ ਤੇ ਮੈਂ ਲੈ ਆਉਣੀ ਆ ਤੇ।
ਖੇਡੋ ਉਹਦੇ ਨਾਲ, ਵੀਰੇ ਨਾਲ ਖੇਡੋ।
ਸਿਰ ਦਰਦ ਹੋਣ ਡਈ ਆ? ਦਵਾਈ ਲੈ ਆਉਣੀ ਸੀ।
ਹਾਂ ਦੀਦੀ, ਨਹੀਂ ਕੋਈ ਨਹੀਂ, ਵੇਹਨੀ ਆ ਦਵਾਈ ਵੀ।
ਬੀਪੀ ਬੂਪੀ ਲੋ ਹੋਇਆ ਹੋਣਾ ਵਾ।
ਦਵਾਈ ਮੈਂ ਜ਼ਿਆਦਾ ਖਾਣ ਨਹੀਂ ਡਈ ਮੈਂ। ਹੈਂ?
ਬੀਪੀ ਲੋ ਹੋਇਆ ਹੋਣਾ, ਚੈੱਕ ਕਰਾ ਲੈਣਾ ਸੀ।
ਬੀਪੀ ਲੋ ਹੋਇਆ ਲੱਗਦਾ, ਚੱਕਰ ਜਿਹੇ ਆਈ ਜਾਂਦੇ ਆ।
ਆਹੋ, ਮੈਂ ਵੀ ਕਿਹਾ ਮੈਂ ਦਵਾਈ ਲੈ ਆ।
ਹਾਂ, ਨਹੀਂ, ਦਵਾਈ ਲੈ ਆ ਫਿਰ, ਜ਼ਿਆਦਾ ਨਾ ਹੋਵੇ।
ਹੂੰ।
ਰਾਤ ਪੈਣ ਡਈ, ਬਾਅਦ ਚੋਂ ਰਾਤ ਨੂੰ ਫਿਰ ਕੋਈ ਡਾਕਟਰ ਵੀ ਨਹੀਂ ਮਿਲਦਾ। ਨਹੀਂ, ਚੈੱਕ ਕਰਾ ਕੇ ਇੱਕ ਵਾਰੀ ਲੈ ਆਈ।
ਹਾਂ, ਠੰਡ ਹੈਗੀ ਆ ਤੇ। ਹੂੰ ਹੂੰ
ਆਹੋ, ਨਹੀਂ ਠੰਡ ਹੋਏ ਨਾ ਉਹਦੇ ਕਰਕੇ ਆ ਵੀ ਹੁਣ ਖੇਡਣ ਦੇ ਦੋਵੇਂ।
ਹੂੰ।
ਹਾਂ, ਮੈਂ ਕਹਿਣਾ ਸੀ ਕਿ ਮੈਂ ਕਿਹਾ ਛੁੱਟੀਆਂ ਆਉਣੀਆਂ ਮੈਨੂੰ ਦੋ ਚਾਰ ਹੁਣ, ਤੇ ਮੈਂ ਕਿਹਾ ਚੱਲ ਵਾਂਡਾ ਹੀ ਵੇਖ ਆਉਂਦੀ ਆ ਦੋ ਕੁ ਦਿਨ।
ਵਾਂਡੇ ਕਿੱਥੇ ਜਾਣਾ?
ਮਾਸੀ ਕੋ ਮੈਂ ਕਿਹਾ ਚੱਲ ਜਾਂਦੀ ਆ, ਕਿੰਨਾ ਚਿਰ ਹੋ ਗਿਆ ਗਈ ਨਹੀਂ ਆ।
ਚਲ ਹੋਇਆ ਵਾਹਵਾ ਚਿਰ ਹੋ ਗਿਆ ਗਈ ਨੂੰ ਤੈਨੂੰ ਹੈ।
ਤੇ ਮੈਂ ਕਿਹਾ ਦੋ ਕੁ ਦਿਨ ਆਹੋ ਮੰਮੀ ਫੋਨ ਕਰਨ ਡੇ ਸੀ, ਕਹਿਣ ਡੇ ਸੀ ਕਿ ਮਾਸੀ ਕਹਿਣ ਡਈ ਸੀ ਕਿ ਆਈ ਨੀ ਕਦੀ, ਤੇ
ਚੱਲ
ਸਹੀ ਆ ਦੀਦੀ ਤੁਹਾਡਾ, ਜੇ ਤੁਸੀਂ ਨਹੀਂ ਜਾਂਦੇ ਦੱਸੋ ਮੈਂ ਕਿਹੜਾ ਜਾਂਦੀ ਕਦੀ ਕਿਤੇ?
ਮੈਂ ਕਿਹਾ
ਮੈਨੂੰ ਕਦੀ ਵੇਖਿਆ ਕਿਤੇ ਜਾਂਦੇ ਆ?
ਚੱਲ ਕੋਈ ਨੀ, ਤੁਸੀਂ ਲੜੋ ਨਾ, ਚੱਲ ਵੀ ਇਹੋ।
ਨਹੀਂ ਲੜਨਾ ਕੀ ਮੰਮੀ,
ਨਹੀਂ ਲੜਨਾ ਕੀ ਆ।
ਹਾਂ,
ਮੈਂ ਵੀ ਕਹਿਣ ਡਈ ਚੱਲ ਛੁੱਟੀਆਂ ਵਾ ਤੇ ਮੈਂ ਵੀ।
ਚੱਲ ਪਹਿਲਾਂ ਮੈਂ ਹੁੰਨੀ, ਫਿਰ ਤੂੰ ਚੱਲ ਜੀ, ਜਾਂ ਤੂੰ ਪਹਿਲਾਂ ਚੱਲ ਜਾ ਫਿਰ ਮੈਂ ਚੱਲ ਜੂੰਗੀ।
ਚੱਲ ਏਦਾਂ ਕਰ ਲਓ, ਵਾਰੀ ਵਾਰੀ ਚੱਲ ਜਿਓ ਨਾ ਪੁੱਤ ਹੈਂ।
ਆਹੋ, ਨਹੀਂ ਚੱਲ ਵਾਰੀ ਵਾਰੀ ਹੁਣ ਫਿਰ ਘਰ ਦਾ ਵੀ ਨੀ ਨਾ।
ਆਹੋ
ਚਲੋ ਵੇਖ ਲਓ, ਤੁਸੀਂ ਹੋ ਆਓ, ਫਿਰ ਬਾਅਦ ਚ ਚੱਲ ਜਾਓ, ਕੋਈ ਗੱਲ ਨਹੀਂ।
ਹਾਂ, ਨਹੀਂ ਮੈਂ ਦੋ ਕੁ ਦਿਨ ਹੀ ਜਾਣਾ ਵਾ ਤੇ ਫਿਰ ਤੂੰ ਚੱਲ ਜੀ ਹੈਂ।
ਆਹੋ। ਆ ਆ ਤੂੰ ਆ ਜਾਏਂਗੀ ਤੇ ਫਿਰ ਬਾਅਦ ਚ ਇਹ ਚੱਲ ਜਾਊਗੀ।
ਆਹੋ, ਨਹੀਂ ਮੈਂ ਕਿਹਾ ਚੱਲ।
ਆਪ ਹੀ ਜਾਇਓ ਨਾ ਫਿਰ, ਉੱਥੇ ਜਾ ਕੇ ਬਹਿ ਹੀ ਨਾ ਨਾ ਜਾਇਓ।
ਆ ਕੋਈ ਗੱਲ ਨੀ।
ਨਹੀਂ ਨਹੀਂ, ਦੋ ਕੁ ਦਿਨ ਹੀ ਜਾਣਾ ਵਾ। ਮੈਂ ਕਿਹਾ ਗਈ ਨੀ ਕਦੀ, ਮਾਸੀ ਵਿਚਾਰੀ, ਮਾਸੜ ਤੇ ਹੈ ਹੀ ਅੱਗੇ ਅੜਬ ਜਿਹਾ ਬੜਾ ਵਾ, ਤੇ ਮੈਂ ਕਿਹਾ ਗਈ ਨੀ ਤੇ ਮਾਸੀ ਵਿਚਾਰੀ ਦੀ ਤੇ ਇਸ ਤਰ੍ਹਾਂ ਹੀ ਲੰਘ ਗਈ ਡਰਦੀ ਡਰਦੀ ਦੀ, ਤੇ ਮੈਂ ਕਿਹਾ ਚੱਲ ਮੰਮੀ ਕਹਿਣ ਡੇ ਇਹ ਚੇਤੇ ਕਰਦੀ, ਤੇ ਮੈਂ ਕਿਹਾ ਚੱਲ ਮਿਲ ਆਉਣੀ ਆ।
ਹੋ ਵਾਹਵਾ ਚਿਰ ਹੋ ਗਿਆ ਗਈ ਨੂੰ ਵੀ, ਚੱਲ ਕੋਈ ਗੱਲ ਨੀ। ਹੈਂ। ਚੱਲ ਕੋਈ ਨੀ, ਤੂੰ ਚੱਲ ਜਾ ਤੇ ਛੇਤੀ ਆ ਜਾਈਂ ਤੇ ਫੇਰ ਆਪੇ ਇਹ ਚੱਲ ਜੂਗੀ ਹਨਾ।
ਆਹੋ। ਆਹੋ, ਨਹੀਂ ਮੈਂ ਹਾਂ, ਮੈਂ ਕਿਹਾ ਨਾਲੇ ਹੁਣ ਠੰਡ ਵੀ ਘਟੀ ਅੱਗੇ ਠੰਡ ਬੜੀ ਰਹੀ ਆ।
ਵਾਰੀ ਵਾਰੀ ਪੁੱਤ ਚੱਲ ਜਿਆ ਕਰੋ ਹਨਾ, ਤੁਹਾਨੂੰ ਪਤਾ ਹੀ ਆ ਘਰ ਦਾ। ਆਹੋ, ਹੁਣ ਕੱਲੀ ਮੇਰੇ ਕੋਲ ਕੰਮ ਥੋੜਾ ਹੋਣਾ ਵਾ ਕੱਲੀ ਕੋ।
ਹਾਂ, ਨਹੀਂ ਨਹੀਂ, ਤਾਂ ਹੀ ਕਿਹਾ ਨਾ।
ਹਾਂ ਹਾਂ।
ਠੰਡ ਜੀ ਮੈਂ ਕਿਹਾ ਹੁਣ ਚੱਲ ਧੁੱਪਾਂ ਲੱਗਦੀਆਂ ਨੇ ਤੇ ਚੱਲ ਜਾਂਦੀ ਆ।
ਹੂੰ।
ਹਾਂ, ਹੁਣ ਕਿੱਥੇ, ਹੁਣ ਨਿਆਣੇ ਸਕੂਲੇ ਪੈ ਗਏ, ਹੁਣ ਕਿੱਥੇ ਜਾਇਆ ਜਾਣਾ।
ਆਹ ਜਦੋਂ ਬੱਚੇ ਸਕੂਲ ਜਾਣ ਡੈ ਪੈਣ ਫੇਰ ਥੋੜਾ, ਫੇਰ ਛੁੱਟੀਆਂ 'ਚ ਹੀ ਆ ਨਾ ਜਾਣਾ ਕਿਤੇ।
ਆਹੋ, ਨਹੀਂ ਛੁੱਟੀਆਂ ਚ ਹੀ ਤੇ ਫਿਰ
ਹੂੰ
ਮੈਂ ਵੀ ਅੱਗੇ ਮੈਂ ਵੀ ਸੋਚਣ ਡਈ ਕਿ ਜਾਂਦੀ ਆ, ਚੱਲ ਹੁਣ ਛੁੱਟੀਆਂ ਆਈਆਂ ਵਾ ਤੇ ਉਹ ਜਦੋਂ ਅੱਗੇ ਮਨਜੋਤ ਸਰ ਹੁੰਦੇ ਸੀਗੇ,
ਹਨਾ।
ਹੂੰ
ਚਲੋ ਉਹਨਾਂ ਕੋਲ ਛੁੱਟੀ ਮੰਗ ਲਈ ਦੀ ਸੀ, ਦੇ ਦਿੰਦੇ ਹੁੰਦੇ ਸੀ। ਹੁਣ ਜਿਹੜੀ ਮੈਡਮ ਮੰਮੀ ਅੜਬ ਬੜੀ ਆ, ਇਹ ਛੁੱਟੀ ਨਹੀਂ ਛੇਤੀ ਦਿੰਦੀ ਹੈਗੀ।
ਹੂੰ। ਅੱਛਾ। ਹੂੰ।
ਅੱਛਾ।
ਹੂੰ।
ਚੱਲ ਕੋਈ ਨਾ ਫਿਰ।
ਚੱਲ ਕੋਈ ਨੀ, ਵਾਰੋ ਵਾਰੀ ਚੱਲ ਮੈਂ ਪਹਿਲਾਂ ਚੱਲ, ਜੇ ਤੂੰ ਜਾਣਾ ਪਹਿਲਾਂ ਤੂੰ ਚੱਲ ਜੀ।
ਨਹੀਂ ਕੋਈ ਗੱਲ ਨਹੀਂ, ਤੁਸੀਂ ਆਓ, ਫਿਰ ਮੈਂ ਮੈਡਮ ਨਾਲ ਗੱਲ ਕਰਕੇ ਫਿਰ ਛੁੱਟੀਆਂ ਲੈ ਲੂੰਗੀ ਨਾ।
ਠੀਕ, ਚੱਲ ਕੋਈ ਨੀ।
ਆਹ ਨਹੀਂ, ਤੂੰ ਪਹਿਲੋਂ ਹੋਇਆ ਤੇ ਫਿਰ ਬਾਅਦ ਚ ਇਹ ਚੱਲ ਜਾਊਗੀ ਹੈਂ।
ਆਹੋ, ਨਹੀਂ ਕੋਈ ਨੀ।
ਆਹੋ, ਚੱਲ ਵਾਰੀ ਵਾਰੀ ਪੁੱਤ ਚੱਲ ਜਾਈਦਾ ਹੁੰਦਾ ਵਾ।
ਹਾਂ, ਮੈਂ ਕਿਹਾ ਚੱਲ ਆਹ
ਨਾਲ ਛੁੱਟੀਆਂ
ਹਾਂ।
ਨਹੀਂ।
'ਚ ਤੁਸੀਂ ਹੋ ਆਓ, ਬਾਅਦ 'ਚ ਮੁੰਡੇ ਦੀ ਪੜ੍ਹਾਈ ਖਰਾਬ ਹੁੰਦੀ ਹੈ ਨਾ।
ਉਹੀ ਮੈਂ ਕਿਹਾ ਛੁੱਟੀਆਂ ਚੱਲ ਉਹਨੂੰ ਵੀ ਆਉਣੀਆਂ ਨੇ ਦੋ ਚਾਰ, ਤੇ ਮੈਂ ਕਿਹਾ ਚੱਲ
ਹੂੰ।
ਹੂੰ।
ਛੁੱਟੀਆਂ 'ਚ ਚੱਲ ਜਾਂਦੀ ਆ ਤੇ ਫੇਰ
ਜਦੋਂ ਨੂੰ ਮੇਰਾ ਜਾਣ ਲੱਗ ਗਿਆ, ਫੇਰ ਨਹੀਂ ਮੇਰੇ ਕੋਲ ਕਿਤੇ ਨਿਕਲਿਆ ਜਾਇਆ ਕਰਨਾ।
ਆਹੋ, ਨਹੀਂ, ਅਜੇ ਤੇ ਉਹਦਾ ਹੈਗਾ ਅਜੇ ਸਾਲ ਇੱਕ।
ਹਜੇ ਛੋਟਾ ਵਾ ਤੇ।
ਹੂੰ।
ਹਾਂ, ਚਲੋ।
ਉਹ ਫਿਰ ਮੁਸ਼ਕਲ ਹੋ ਜਾਂਦੀ ਹੈ ਜਦੋਂ ਬੱਚੇ ਸਕੂਲ ਜਾਣ ਡੈ ਪੈਣ।
ਆਹੋ, ਨਹੀਂ, ਇਹ ਤਾਂ ਹੈ।
ਤਿਆਰ ਕਰਕੇ ਘਲਾਉਣਾ, ਫਿਰ ਉਹਨਾਂ ਨੂੰ ਨਾਲ ਲੈਣ ਜਾਣਾ।
ਚਾਹ ਪੀ ਲਈ ਤੁਸੀਂ?
ਹਾਂ, ਆ ਚਾਹ ਤੇ ਪੀ ਲਈ ਆ। ਹੈਂ?
ਚੱਲ ਮੰਮੀ, ਮੈਂ ਤਾਂ ਦੁੱਧ ਅੰਦਰ
ਅੱਛਾ, ਮੈਂ ਕਿਹਾ
ਹਾਂ, ਜਾਂ ਤੂੰ ਪੀਣੀ ਜਾਂ ਤੁਸੀਂ ਪੀਣੀ ਆ?
ਰੱਖਦਾ ਫਿਰ, ਮੇਰੀ ਗੱਲ ਸੁਣੋ।
ਨਹੀਂ ਨਹੀਂ, ਮੈਂ ਕਹਿੰਦੀ ਜੇ ਤੁਸੀਂ ਪੀਣੀ।
ਮੈਂ ਕਿਹਾ ਮੈਂ ਤਾਂ ਦੁੱਧ ਅੰਦਰ ਰੱਖਦਾ ਤੇ ਮੈਂ ਫਿਰ ਬੀਪੀ ਚੈੱਕ ਕਰਾਵਾਂ, ਨਾਲ ਦਵਾਈ ਲੈ ਆਵਾਂ ਤੇ ਤੁਸੀਂ ਰਹੋਗੇ ਤੇ ਫਿਰ ਉਹਨੂੰ ਦੁੱਧ ਪਿਆ ਕੇ ਸਵਾ ਦਿਓ।
ਆ ਨਹੀਂ, ਲੈ ਆਇਆ ਫਿਰ।
ਤੇ ਕੋਈ ਨਹੀਂ, ਰੱਖ।